ਸਤਿ ਸ਼੍ਰੀ ਅਕਾਲ ਜੀ, Singh Collection Bathinda ਵੱਲੋਂ ਜੁਆਇਨ ਹੋ ਗਏ ਜੀ ਤੁਹਾਡੇ ਲਈ ਪਾਰਟੀ ਵੀਅਰ ਆਰਟੀਕਲ ਲੈ ਕੇ ਜੀ। ਹੋਪ ਸੋ ਬੜਾ ਪਿਆਰਾ ਲੱਗੇਗਾ। ਇੱਕ ਵਾਰੀ ਕਲਰ ਚਾਰਟ ਚੈੱਕ ਕਰ ਲਿਓ ਜੀ। ਆਫ ਵਾਈਟ ਕਲਰ ਆਏਗਾ ਜੀ, ਬਲੈਕ ਆ ਗਿਆ ਤੇ ਗੋਲਡਨ ਬੇਜ ਕਲਰ ਆ ਗਿਆ ਜੀ। ਤਿੰਨੇ ਕਲਰ ਬਹੁਤ ਪਿਆਰੇ ਜੀ। ਮੈਂ ਵਨ ਬਾय ਵਨ ਕਰਕੇ ਸ਼ੋਕੇਸ ਕਰਾਂਗਾ ਤਾਂ ਕਿ ਤੁਸੀਂ ਸਕਰੀਨਸ਼ਾਟ ਲੈ ਲਓ ਜਿਹੜਾ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਕਲਰ। ਇਨਰ ਦਾ ਫੈਬਰਿਕ ਨਾਲ ਆਏਗਾ ਜੀ, ਬਾਟਮ ਰਹੇਗੀ ਪਿਓਰ ਵਿਸਕੋਸ ਦੀ, ਨਾਲ ਦੁਪੱਟਾ ਚੈੱਕ ਕਰਿਓ ਜੀ, ਬੜਾ ਪਿਆਰਾ। ਪਹਿਲਾਂ ਤਾਂ ਸ਼ਰਟ ਓਪਨ ਹੋਈ ਹੈ ਜੀ, ਕਮਾਲ ਦਾ ਹੈਂਡਵਰਕ ਹੈ, ਨਾਲ ਪਰਲ ਦਾ ਕੰਮ ਹੈ, ਕਟਦਾਣੇ ਦਾ ਕੰਮ ਤੇ ਜ਼ਰਦੋਜ਼ੀ ਦਾ ਕੰਮ ਦਿੱਤਾ ਹੋਇਆ ਜੀ। ਦੁਪੱਟੇ ਦੀ ਗੱਲ ਕਰਦੇ ਹਾਂ ਤਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਜੀ, ਬੜਾ ਕਮਾਲ ਦਾ ਜੀ, ਖੁੱਲਾ ਡੁੱਲਾ ਦੁਪੱਟਾ ਰਹੇਗਾ ਜੀ। ਸਾਈਜ਼ਸ ਦੇਖਿਓ ਦੁਪੱਟਿਆਂ ਦੇ, ਕਮਾਲ ਦੇ ਦੁਪੱਟੇ ਨੇ। ਐਮਬ੍ਰਾਇਡਰੀ ਦੇਖਿਓ ਕਿੰਨੀ ਜ਼ਿਆਦਾ ਪਿਆਰੀ ਹੈ ਜੀ, ਬਹੁਤ ਪਿਆਰੀਆਂ ਲੇਸਸ ਆ ਰਹੀਆਂ ਜੀ, ਕਮਾਲ ਦਾ ਪੀਸ ਆ ਗਿਆ ਜੀ। ਆਫ ਵਾਈਟ ਤੋਂ ਬਾਅਦ ਕਲਰ ਓਪਨ ਕਰਾਂਗੇ ਜੀ ਆਪਾਂ ਬਲੈਕ ਕਲਰ ਜੀ। ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਆਏਗਾ ਜੀ। ਲਓ ਜੀ, ਬਲੈਕ ਕਲਰ ਦਿਖਾ ਰਹੇ ਜੀ ਤੁਹਾਨੂੰ ਮੈਂ। ਸਾਰੇ ਕਲਰਸ ਅਪ ਟੂ ਮਾਰਕ ਰਹਿਣਗੇ ਜੀ, ਕਮਾਲ ਕਮਾਲ ਦੇ ਪੀਸਿਸ ਨੇ। ਬਲੈਕ ਕਲਰ ਵੀ ਬਹੁਤ ਪਿਆਰਾ ਜੀ। ਸਕਰੀਨਸ਼ਾਟ ਲੈ ਲਿਓ, ਜਿਹੜਾ ਕਲਰ ਜ਼ਿਆਦਾ ਅਪੀਲ ਕਰਦਾ ਹੈ ਬੁਕਿੰਗ ਕਰਵਾ ਲਿਓ ਜੀ। ਬਲੈਕ ਕਲਰ ਆ ਗਿਆ ਜੀ, ਲਾਜਵਾਬ ਪ੍ਰਾਈਸ, ਇੱਕ ਆਫਰ ਪ੍ਰਾਈਸ ਦੇਵਾਂਗੇ। ਜਲਦੀ ਜਲਦੀ ਸਕਰੀਨਸ਼ਾਟ ਲੈਂਦੇ ਰਹੋ, ਪ੍ਰਾਈਸ ਐਂਡ ਦੇ ਵਿੱਚ ਦੱਸਾਂਗੇ ਤੇ ਜੁੜੇ ਰਹੋ ਵੀਡੀਓ ਦੇ ਨਾਲ ਜੀ। ਬੜਾ ਪਿਆਰਾ ਆਰਟੀਕਲ ਹੈ ਜੀ। ਲਓ ਜੀ, ਦੁਪੱਟਾ ਚੈੱਕ ਕਰੋ ਜੀ, ਬਲੈਕ ਕਲਰ ਆ ਗਿਆ, ਬਹੁਤ ਸੋਹਣਾ ਜੀ। ਬਲੈਕ ਤੋਂ ਬਾਅਦ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ ਗੋਲਡਨ ਕਲਰ ਜੀ। ਇਹ ਵੀ ਕਲਰ ਬਹੁਤ ਪਿਆਰਾ ਗੋਲਡਨ ਬੇਜ ਕਲਰ ਜੀ। ਇਨਰ ਦਾ ਫੈਬਰਿਕ ਨਾਲ ਰਹੇਗਾ, ਕੁਆਲਿਟੀ ਰਹੇਗੀ ਜੀ up to mark, top class quality ਹੈ। ਜਲਦੀ ਜਲਦੀ ਬੁਕਿੰਗ ਕਰਵਾਉਣ ਦੀ ਕੋਸ਼ਿਸ਼ ਕਰਿਓ ਤਾਂ ਕਿ ਤੁਹਾਨੂੰ ਇਹ ਵਾਲਾ ਆਰਟੀਕਲ ਮਿਲ ਜੇ ਜੀ, ਕਿਉਂਕਿ ਸਟਾਕ ਹੈਗਾ ਲਿਮਟਿਡ, ਨਾਲ ਦੀ ਨਾਲ ਕਲੀਅਰ ਹੋ ਜਾਂਦਾ ਜੀ ਸਟਾਕ ਸਾਡਾ। ਗੋਲਡਨ ਬੇਜ ਕਲਰ ਆ ਗਿਆ। ਦੁਪੱਟਾ ਦੇਖਿਓ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਬਾਕਮਾਲ ਦੁਪੱਟਾ ਹੈ ਜੀ। ਬਹੁਤ ਚੰਗਾ ਕੰਮ ਕੀਤਾ ਹੋਇਆ ਜੀ, ਇੱਕ ਰਾਇਲ ਤੇ ਇੱਕ ਐਲੀਗੈਂਟ ਕੰਮ ਕੀਤਾ ਹੋਇਆ ਜੀ। ਦੁਪੱਟਾ ਰਹੇਗਾ ਜੀ ਬਹੁਤ ਪਿਆਰਾ। ਹੁਣ ਗੱਲ ਕਰਦੇ ਹਾਂ ਜੀ ਪ੍ਰਾਈਸ ਦੀ। ਮਾਰਕੀਟ ਦਾ ਪ੍ਰਾਈਸ ਚਾਰ ਹਜ਼ਾਰ ਤੋਂ ਪੰਤਾਲੀ ਸੌ ਰੁਪਏ ਰਹੇਗਾ ਜੀ ਇਸ ਆਰਟੀਕਲ ਦਾ। ਆਪਾਂ ਇਸ ਆਰਟੀਕਲ ਦਾ ਪ੍ਰਾਈਸ ਦੇਣਾ ਜੀ ਤੁਹਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਰੁਪਏ। ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਿਓ ਜੀ। Thank you so much ਜੀ, ਸਤਿ ਸ਼੍ਰੀ ਅਕਾਲ ਜੀ।